ਫਾਜ਼ਿਲਕਾ ਦੇ ਪਿੰਡ ਮੰਡੀ ਲਾਧੂਕਾ ਦੇ ਵਿੱਚ ਰਾਜਸਥਾਨ ਤੋਂ ਵੀ ਸੇਵਾ ਲੈ ਕੇ ਪਹੁੰਚ ਗਏ ਇਹ ਸੇਵਾਦਾਰ। ਹੜ੍ਹਾਂ ਦੀ ਸਥਿਤੀ ਸੋਸ਼ਲ ਮੀਡੀਆ ਤੇ ਵੀਡੀਓ ਚੱਲਣ ਦੇ ਨਾਲ ਵੀਡੀਓ ਦੇਖਦਿਆਂ ਸਮਾਜ ਸੇਵੀ ਸੰਸਥਾ ਰਾਜਸਥਾਨ ਤੋਂ ਵੀ ਲੰਗਰ ਲੈ ਕੇ ਪਹੁੰਚ ਗਈਆਂ।
ਜੀ, ਨਾਮ ਤੁਹਾਡਾ?
ਮੇਰਾ ਨਾਮ ਪ੍ਰਵੀਨ ਵਰਮਾ ਹੈ ਜੀ।
ਕਿੱਥੋਂ ਆਏ ਹੋ?
ਗੰਗਾ ਨਗਰ ਤੋਂ ਆਏ ਹਾਂ ਸੇਵਾ ਲੈ ਕੇ, ਪਿੰਡ ਕਾਲੂ ਵਾਲਾ।
ਹਾਂ, ਕਾਹਦੀ ਸੇਵਾ ਲੈ ਕੇ ਪਹੁੰਚੇ ਹੋ?
ਆ ਹਰੇ ਚਾਰੇ ਦੀ ਸੇਵਾ ਲੈ ਕੇ ਆਏ ਹਾਂ ਜੀ।
ਅੱਛਾ, ਕਿੰਨੀਆਂ ਟਰਾਲੀਆਂ ਨੇ?
ਟਰਾਲੀਆਂ ਦੋ ਹੈ, ਇੱਕ ਪਿੰਡਾਂ 'ਚ ਗਈ, ਇੱਕ ਇੱਥੇ ਆਈ ਹੈਗੀ, ਆ ਵੀ ਪਿੰਡਾਂ 'ਚ ਜਾਊਗੀ।
ਲਗਭਗ ਕਿੰਨੇ ਦਿਨ ਹੋ ਗਏ ਤੁਹਾਨੂੰ ਸੇਵਾ ਲੈਂਦੇ ਨੂੰ?
ਦੂਜਾ ਕਿਹੜਾ ਹੈਗਾ।
ਅੱਛਾ, ਇਹ ਪਿੰਡ ਦੇ ਸੰਯੋਗ ਨਾਲ ਹੈ ਕਿ?
ਨਹੀਂ, ਸਾਡੀ ਆ ਟੀਮ ਹੈਗੀ ਇੱਕ ਮੁੰਡਿਆਂ ਮੁੰਡਿਆਂ ਦੀ।
ਕਲੱਬ ਬਣਿਆ ਹੈ।
ਪਿੰਡ ਦਾ ਵੀ ਸਹਿਯੋਗ ਹੈਗਾ।
ਜੀ।
ਹਾਂਜੀ ਹਾਂਜੀ, ਕਲੱਬ ਹੈਗਾ ਇੱਕ ਪ੍ਰਕਾਰ ਦਾ।
ਜੀ।
ਐਨੀਮਲ ਸੇਵਰ ਦੇ ਨਾਮ ਤੋਂ ਹੈਗਾ ਸਾਡਾ ਜੋ ਵੀ ਹੈਗਾ।
ਹਾਂਜੀ, ਨਾਮ ਤੁਹਾਡਾ?
ਦੀਪ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਗੰਗਾ ਨਗਰ ਰਾਜਸਥਾਨ ਤੋਂ।
ਜੀ, ਕੀ ਸੇਵਾ ਲੈ ਕੇ ਪਹੁੰਚੇ ਹੋ?
ਅਸੀਂ ਜੀ ਪੱਠੇ ਲੈ ਕੇ ਆਏ ਹਾਂ ਪਸ਼ੂਆਂ ਵਾਸਤੇ।
ਅੱਛਾ, ਇਹ ਕਿੰਨੀਆਂ ਟਰਾਲੀਆਂ ਪਹੁੰਚੀਆਂ?
ਦੋ ਟਰਾਲੀਆਂ ਲੈ ਕੇ ਆਏ ਜੀ।
ਆਂਦੇ ਹੋ?
ਮਜ਼ਾਕ ਦੀ ਨਹੀਂ, ਇਹ ਤਾਂ ਕੋਈ ਮਜ਼ਾਕ ਵਾਲੀ ਚੀਜ਼ ਹੈ ਨਹੀਂ ਜੀ ਆ।
ਜੀ।
ਜਿਹੜੀ ਬਾੜ ਆਈ ਹੈ, ਹਜੇ ਬਹੁਤ ਨੁਕਸਾਨ ਕਰਿਆ ਜੀ ਉਹਨਾਂ ਫਸਲਾਂ ਦਾ ਤੇ ਪਸ਼ੂ ਬਹੁਤ ਭੁੱਖੇ ਮਰਨ ਲੱਗ ਰਹੇ ਆ। ਰਾਸ਼ਨ ਫੇਰ ਵੀ ਪਹੁੰਚ ਜਾਂਦਾ ਹੈ ਬੰਦਿਆਂ ਵਾਸਤੇ, ਪਰ ਪਸ਼ੂਆਂ ਵਾਸਤੇ ਨਹੀਂ ਪਹੁੰਚਦਾ। ਉਹਨਾਂ ਕਰਕੇ ਅਸੀਂ ਲੈ ਕੇ ਆਏ ਹਾਂ।
ਠੀਕ।